ਓਏ ਆ ਦਲਜੀਤ ਸਿਆਂ, ਆਵਾਜ਼ ਮਾਰਦਾ ਖਨੌਰੀ ਬਾਰਡਰ ਤੈਨੂੰ। ਲਾ 20 ਮਿੰਟ, ਕਿਸਾਨਾਂ ਦੇ ਹੱਕ ਦੇ ਵਿੱਚ ਨਾਅਰਾ ਲਾ, ਸ਼ਹੀਦ ਸ਼ੁਭਕਰਨ ਦੇ ਹੱਕ ਦੇ ਵਿੱਚ ਨਾਅਰਾ। ਅਸੀਂ ਵਪਾਰੀਆਂ ਦੀਆਂ ਸਟੇਜਾਂ ਤੋਂ 30-30 ਮਿੰਟ ਜ਼ਿਆਦਾ ਟਾਈਮ ਦਾ ਅਨਾਉਂਸ ਕਰਦੇ ਆ। ਅੱਜ ਤੈਨੂੰ ਆਵਾਜ਼ ਮਾਰਦਾ ਖਨੌਰੀ ਬਾਰਡਰ, ਆਵਾਜ਼ ਮਾਰਦਾ ਤੈਨੂੰ ਸ਼ੰਭੂ ਬਾਰਡਰ। ਲਾ ਕਿਸਾਨਾਂ ਦੇ ਹੱਕ ਦੇ ਵਿੱਚ ਨਾਅਰਾ, ਲਾ ਉਹਨਾਂ ਸ਼ਹੀਦਾਂ ਦੇ ਹੱਕ ਦੇ ਵਿੱਚ ਨਾਅਰਾ ਜਿਹੜੇ ਇੱਥੇ ਸੰਘਰਸ਼ ਲੜਦੇ ਸ਼ਹੀਦ ਹੋਏ ਨੇ। ਅੱਜ ਤੈਨੂੰ ਆਵਾਜ਼ ਮਾਰਦਾ, ਪਹੁੰਚ ਖਨੌਰੀ ਬਾਰਡਰ ਤੇ, ਪਹੁੰਚ ਸ਼ੰਭੂ ਬਾਰਡਰ ਤੇ, ਤੇ ਲਾ 20 ਮਿੰਟ ਤੇ ਲਾ ਕਿਸਾਨਾਂ ਦੇ ਹੱਕ ਦੇ ਵਿੱਚ ਨਾਅਰਾ। ਪਹੁੰਚ ਦਲਜੀਤ ਸਿਆਂ, ਪਹੁੰਚ। ਓਏ ਆ ਦਲਜੀਤ ਸਿਆਂ, ਆਵਾਜ਼ ਮਾਰਦਾ ਖਨੌਰੀ ਬਾਰਡਰ ਤੈਨੂੰ। ਲਾ 20 ਮਿੰਟ, ਕਿਸਾਨਾਂ ਦੇ ਹੱਕ ਦੇ ਵਿੱਚ ਨਾਅਰਾ ਲਾ, ਸ਼ਹੀਦ ਸ਼ੁਭਕਰਨ ਦੇ ਹੱਕ ਦੇ ਵਿੱਚ ਨਾਅਰਾ। ਅਸੀਂ ਵਪਾਰੀਆਂ ਦੀਆਂ ਸਟੇਜਾਂ ਤੋਂ 30-30 ਮਿੰਟ ਜ਼ਿਆਦਾ ਟਾਈਮ ਦਾ ਅਨਾਉਂਸ ਕਰਦੇ ਆ। ਅੱਜ ਤੈਨੂੰ ਆਵਾਜ਼ ਮਾਰਦਾ ਖਨੌਰੀ ਬਾਰਡਰ, ਆਵਾਜ਼ ਮਾਰਦਾ ਤੈਨੂੰ ਸ਼ੰਭੂ ਬਾਰਡਰ। ਲਾ ਕਿਸਾਨਾਂ ਦੇ ਹੱਕ ਦੇ ਵਿੱਚ ਨਾਅਰਾ, ਲਾ ਉਹਨਾਂ ਸ਼ਹੀਦਾਂ ਦੇ ਹੱਕ ਦੇ ਵਿੱਚ ਨਾਅਰਾ ਜਿਹੜੇ ਇੱਥੇ ਸੰਘਰਸ਼ ਲੜਦੇ ਸ਼ਹੀਦ ਹੋਏ ਨੇ। ਅੱਜ ਤੈਨੂੰ ਆਵਾਜ਼ ਮਾਰਦਾ, ਪਹੁੰਚ ਖਨੌਰੀ ਬਾਰਡਰ ਤੇ, ਪਹੁੰਚ ਸ਼ੰਭੂ ਬਾਰਡਰ ਤੇ, ਤੇ ਲਾ 20 ਮਿੰਟ ਤੇ ਲਾ ਕਿਸਾਨਾਂ ਦੇ ਹੱਕ ਦੇ ਵਿੱਚ ਨਾਅਰਾ। ਪਹੁੰਚ ਦਲਜੀਤ ਸਿਆਂ, ਪਹੁੰਚ। ਓਏ ਆ ਦਲਜੀਤ ਸਿਆਂ, ਆਵਾਜ਼ ਮਾਰਦਾ ਖਨੌਰੀ ਬਾਰਡਰ ਤੈਨੂੰ। ਲਾ 20 ਮਿੰਟ, ਕਿਸਾਨਾਂ ਦੇ ਹੱਕ ਦੇ ਵਿੱਚ ਨਾਅਰਾ ਲਾ, ਸ਼ਹੀਦ ਸ਼ੁਭਕਰਨ ਦੇ ਹੱਕ ਦੇ ਵਿੱਚ ਨਾਅਰਾ। ਅਸੀਂ ਵਪਾਰੀਆਂ ਦੀਆਂ ਸਟੇਜਾਂ ਤੋਂ 30-30 ਮਿੰਟ ਜ਼ਿਆਦਾ ਟਾਈਮ ਦਾ ਅਨਾਉਂਸ ਕਰਦੇ ਆ। ਅੱਜ ਤੈਨੂੰ ਆਵਾਜ਼ ਮਾਰਦਾ ਖਨੌਰੀ ਬਾਰਡਰ, ਆਵਾਜ਼ ਮਾਰਦਾ ਤੈਨੂੰ ਸ਼ੰਭੂ ਬਾਰਡਰ। ਲਾ ਕਿਸਾਨਾਂ ਦੇ ਹੱਕ ਦੇ ਵਿੱਚ ਨਾਅਰਾ, ਲਾ ਉਹਨਾਂ ਸ਼ਹੀਦਾਂ ਦੇ ਹੱਕ ਦੇ ਵਿੱਚ ਨਾਅਰਾ ਜਿਹੜੇ ਇੱਥੇ ਸੰਘਰਸ਼ ਲੜਦੇ ਸ਼ਹੀਦ ਹੋਏ ਨੇ। ਅੱਜ ਤੈਨੂੰ ਆਵਾਜ਼ ਮਾਰਦਾ, ਪਹੁੰਚ ਖਨੌਰੀ ਬਾਰਡਰ ਤੇ, ਪਹੁੰਚ ਸ਼ੰਭੂ ਬਾਰਡਰ ਤੇ, ਤੇ ਲਾ 20 ਮਿੰਟ ਤੇ ਲਾ ਕਿਸਾਨਾਂ ਦੇ ਹੱਕ ਦੇ ਵਿੱਚ ਨਾਅਰਾ। ਪਹੁੰਚ ਦਲਜੀਤ ਸਿਆਂ, ਪਹੁੰਚ। ਓਏ ਆ ਦਲਜੀਤ ਸਿਆਂ, ਆਵਾਜ਼ ਮਾਰਦਾ ਖਨੌਰੀ ਬਾਰਡਰ ਤੈਨੂੰ। ਲਾ 20 ਮਿੰਟ, ਕਿਸਾਨਾਂ ਦੇ ਹੱਕ ਦੇ ਵਿੱਚ ਨਾਅਰਾ ਲਾ, ਸ਼ਹੀਦ ਸ਼ੁਭਕਰਨ ਦੇ ਹੱਕ ਦੇ ਵਿੱਚ ਨਾਅਰਾ। ਅਸੀਂ ਵਪਾਰੀਆਂ ਦੀਆਂ ਸਟੇਜਾਂ ਤੋਂ 30-30 ਮਿੰਟ ਜ਼ਿਆਦਾ ਟਾਈਮ ਦਾ ਅਨਾਉਂਸ ਕਰਦੇ ਆ। ਅੱਜ ਤੈਨੂੰ ਆਵਾਜ਼ ਮਾਰਦਾ ਖਨੌਰੀ ਬਾਰਡਰ, ਆਵਾਜ਼ ਮਾਰਦਾ ਤੈਨੂੰ ਸ਼ੰਭੂ ਬਾਰਡਰ। ਲਾ ਕਿਸਾਨਾਂ ਦੇ ਹੱਕ ਦੇ ਵਿੱਚ ਨਾਅਰਾ, ਲਾ ਉਹਨਾਂ ਸ਼ਹੀਦਾਂ ਦੇ ਹੱਕ ਦੇ ਵਿੱਚ ਨਾਅਰਾ ਜਿਹੜੇ ਇੱਥੇ ਸੰਘਰਸ਼ ਲੜਦੇ ਸ਼ਹੀਦ ਹੋਏ ਨੇ। ਅੱਜ ਤੈਨੂੰ ਆਵਾਜ਼ ਮਾਰਦਾ, ਪਹੁੰਚ ਖਨੌਰੀ ਬਾਰਡਰ ਤੇ, ਪਹੁੰਚ ਸ਼ੰਭੂ ਬਾਰਡਰ ਤੇ, ਤੇ ਲਾ 20 ਮਿੰਟ ਤੇ ਲਾ ਕਿਸਾਨਾਂ ਦੇ ਹੱਕ ਦੇ ਵਿੱਚ ਨਾਅਰਾ। ਪਹੁੰਚ ਦਲਜੀਤ ਸਿਆਂ, ਪਹੁੰਚ। ਓਏ ਆ ਦਲਜੀਤ ਸਿਆਂ, ਆਵਾਜ਼ ਮਾਰਦਾ ਖਨੌਰੀ ਬਾਰਡਰ ਤੈਨੂੰ। ਲਾ 20 ਮਿੰਟ, ਕਿਸਾਨਾਂ ਦੇ ਹੱਕ ਦੇ ਵਿੱਚ ਨਾਅਰਾ ਲਾ, ਸ਼ਹੀਦ ਸ਼ੁਭਕਰਨ ਦੇ ਹੱਕ ਦੇ ਵਿੱਚ ਨਾਅਰਾ। ਅਸੀਂ ਵਪਾਰੀਆਂ ਦੀਆਂ ਸਟੇਜਾਂ ਤੋਂ 30-30 ਮਿੰਟ ਜ਼ਿਆਦਾ ਟਾਈਮ ਦਾ ਅਨਾਉਂਸ ਕਰਦੇ ਆ। ਅੱਜ ਤੈਨੂੰ ਆਵਾਜ਼ ਮਾਰਦਾ ਖਨੌਰੀ ਬਾਰਡਰ, ਆਵਾਜ਼ ਮਾਰਦਾ ਤੈਨੂੰ ਸ਼ੰਭੂ ਬਾਰਡਰ। ਲਾ ਕਿਸਾਨਾਂ ਦੇ ਹੱਕ ਦੇ ਵਿੱਚ ਨਾਅਰਾ, ਲਾ ਉਹਨਾਂ ਸ਼ਹੀਦਾਂ ਦੇ ਹੱਕ ਦੇ ਵਿੱਚ ਨਾਅਰਾ ਜਿਹੜੇ ਇੱਥੇ ਸੰਘਰਸ਼ ਲੜਦੇ ਸ਼ਹੀਦ ਹੋਏ ਨੇ। ਅੱਜ ਤੈਨੂੰ ਆਵਾਜ਼ ਮਾਰਦਾ, ਪਹੁੰਚ ਖਨੌਰੀ ਬਾਰਡਰ ਤੇ, ਪਹੁੰਚ ਸ਼ੰਭੂ ਬਾਰਡਰ ਤੇ, ਤੇ ਲਾ 20 ਮਿੰਟ ਤੇ ਲਾ ਕਿਸਾਨਾਂ ਦੇ ਹੱਕ ਦੇ ਵਿੱਚ ਨਾਅਰਾ। ਪਹੁੰਚ ਦਲਜੀਤ ਸਿਆਂ, ਪਹੁੰਚ। ਓਏ ਆ ਦਲਜੀਤ ਸਿਆਂ, ਆਵਾਜ਼ ਮਾਰਦਾ ਖਨੌਰੀ ਬਾਰਡਰ ਤੈਨੂੰ। ਲਾ 20 ਮਿੰਟ, ਕਿਸਾਨਾਂ ਦੇ ਹੱਕ ਦੇ ਵਿੱਚ ਨਾਅਰਾ ਲਾ, ਸ਼ਹੀਦ ਸ਼ੁਭਕਰਨ ਦੇ ਹੱਕ ਦੇ ਵਿੱਚ ਨਾਅਰਾ। ਅਸੀਂ ਵਪਾਰੀਆਂ ਦੀਆਂ ਸਟੇਜਾਂ ਤੋਂ 30-30 ਮਿੰਟ ਜ਼ਿਆਦਾ ਟਾਈਮ ਦਾ ਅਨਾਉਂਸ ਕਰਦੇ ਆ।
ਅੱਜ ਤੈਨੂੰ ਆਵਾਜ਼ ਮਾਰਦਾ ਹੈ ਖਨੌਰੀ ਬਾਰਡਰ, ਆਵਾਜ਼ ਮਾਰਦਾ ਤੈਨੂੰ ਸ਼ੰਭੂ ਬਾਰਡਰ। ਲਾ ਕਿਸਾਨਾਂ ਦੇ ਹੱਕ ਦੇ ਵਿੱਚ ਨਾਰਾ, ਲਾ ਉਹਨਾਂ ਸ਼ਹੀਦਾਂ ਦੇ ਹੱਕ ਦੇ ਵਿੱਚ ਨਾਰਾ ਜਿਹੜੇ ਇੱਥੇ ਸੰਘਰਸ਼ ਲੜਦੇ ਸ਼ਹੀਦ ਹੋਏ ਨੇ। ਅੱਜ ਤੈਨੂੰ ਆਵਾਜ਼ ਮਾਰਦਾ, ਪਹੁੰਚ ਖਨੌਰੀ ਬਾਰਡਰ ਤੇ, ਪਹੁੰਚ ਸ਼ੰਭੂ ਬਾਰਡਰ ਤੇ, ਤੇ ਲਾ 20 ਮਿੰਟ ਤੇ ਲਾ ਕਿਸਾਨਾਂ ਦੇ ਹੱਕ ਦੇ ਵਿੱਚ ਨਾਰਾ। ਪਹੁੰਚ ਦਲਜੀਤ ਸਿੰਘ, ਪਹੁੰਚ।